ਸਰ, ਤੁਹਾਡੀ ਕਿਹੜੀ ਵਾਰਡ ਸੀ ਔਰ ਕਿਸ ਤਰ੍ਹਾਂ ਤੁਸੀਂ ਉਮੀਦਵਾਰ ਕਿਹੜੇ ਚੋਣ ਨਿਸ਼ਾਨ ਤੇ ਲੜ ਰਹੇ ਸੀ?
ਸਰ, ਵਾਰਡ ਨੰਬਰ ਵੀਹ ਸੀ ਤੇ ਮੈਂ ਪਹਿਲੇ ਦਿਨੋਂ ਹੀ ਕਹਿ ਰਿਹਾ, ਜਿੱਦਾਂ ਚੋਣ ਮੁਹਿੰਮ ਸਟਾਰਟ ਕੀਤੀ, ਵੀ ਇੱਕ ਤਰਫਾ ਫੈਸਲਾ ਵਾ। ਇਹ ਜਿਹੜੀ ਇਲੈਕਸ਼ਨ ਆ, ਮੇਰਾ ਪਰਿਵਾਰ ਲੜ ਰਿਹਾ ਵਾ ਔਰ ਲੋਕ ਸਮਝਦੇ ਨਹੀਂ, ਪਰ ਅੱਜ ਇੱਕ ਤਰਫਾ ਫੈਸਲਾ ਹੋਇਆ ਜੀ।
ਵਿਕਾਸ ਕਾਰਜ ਨੂੰ ਲੈ ਕੇ ਤੁਹਾਡੇ ਕਿਹੜੇ ਅਹਿਮ
ਬੜੇ ਮੁੱਦੇ ਆ ਜੀ, ਉਹ ਅਹਿਮ ਰਮਨ ਭਾਜੀ ਹੈਗੇ ਆ, ਜਿੱਦਾਂ ਸੜਕਾਂ ਦੇ ਕੰਮ ਹੋਣ ਵਾਲੇ ਆ, ਗਲੀਆਂ ਦੇ, ਸੀਵਰੇਜ ਦੇ, ਸਟਰੀਟ ਲਾਈਟਾਂ ਦੇ, ਉਹ ਸਾਰੇ ਕਰਾਏ ਜਾਣਗੇ ਜੀ।
ਆਜੋ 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 ਭਾਜੀ।
ਮੈਂ ਵੋਟਰਾਂ ਨੂੰ ਇਹ ਅਪੀਲ, ਮੇਰਾ ਸਿਰ ਝੁਕਦਾ ਜੀ ਸਾਰੇ ਅੱਗੇ। ਇਹ ਸਾਰੇ ਇਲੈਕਸ਼ਨ ਮੇਰੇ ਪਰਿਵਾਰ ਨੇ ਲੜੀ ਆ ਤੇ ਮੇਰਾ ਸਿਰ ਮੈਂ ਮੈਂ ਪਹਿਲੇ ਦਿਨੋਂ ਕਹਿੰਦਾ ਸੀ ਵੀ ਇੱਕ ਤਰਫਾ ਫੈਸਲਾ ਵਾ। ਇਹ ਬੜਾ ਭੜਕਦੇ ਸੀ, ਇਹ ਬੜੀਆਂ ਝੂਠੇ ਇਲਜ਼ਾਮ, ਬੜੇ ਇਹਨਾਂ ਨੇ ਮਨਘੜਤ ਗੱਲਾਂ ਕੀਤੀਆਂ। ਕਈ ਲੋਕ ਇਹਨਾਂ ਦੇ ਮਗਰ ਵੀ ਲੱਗੇ, ਕੋਈ ਨਹੀਂ, ਉਹ ਵੀ ਮੇਰੇ ਆਪਣੇ ਆ, ਪਰ ਅੱਜ ਸੱਚਾਈ ਦੀ ਜਿੱਤ ਹੋਈ ਆ। ਕਿੰਨੀ ਜਿੱਤੇ ਹੋ?
ਔਰ ਕਿਹੜੀ ਅ, ਪਾਰਟੀ ਤੋਂ, ਕੀ ਤੁਹਾਡਾ ਨਾਮ ਹੈ?
ਮੇਰਾ ਨਾਮ ਸੰਜੀਵ ਕੁੰਦਰਾ ਹੈ, ਵਾਰਡ ਨੰਬਰ ਅੱਠ ਤੋਂ ਇਲੈਕਸ਼ਨ ਲੜਦਾ ਪਿਆ ਹਾਂ, ਆਜ਼ਾਦ ਉਮੀਦਵਾਰ ਹਾਂ। ਮੋਬਾਈਲ ਮੇਰਾ ਚੋਣ ਨਿਸ਼ਾਨ ਹੈ।
ਜੀ, ਅ, ਕਿੰਨੀ ਵੋਟ ਪਈ ਤੁਹਾਨੂੰ?
ਸਰ, ਕਿੰਨੀ ਵੋਟ ਨਾਲ ਜਿੱਤੇ ਜੀ?
ਸਰ, ਮੈਨੂੰ ਨੀਅਰ ਅਬਾਊਟ ਹਜ਼ਾਰ ਦੇ ਕੋਲ ਵੋਟ ਪਈ ਹੈ।
ਤੇ ਬਾਕੀ ਜਿਹੜੇ ਚੋਣ ਮੈਦਾਨ 'ਚ ਕੌਣ ਕੌਣ ਸੀ ਤੇ ਕਿੰਨੀ ਕਿੰਨੀ ਵੋਟ ਆ?
ਸਰ, ਬੀਜੇਪੀ ਹੀ, ਆਮ ਆਦਮੀ ਹੀ, ਆਜ਼ਾਦ ਹੀ, ਉਹ ਤਿੰਨਾਂ ਨੂੰ ਨੀਅਰ ਅਬਾਊਟ ਸੌ ਸੌ ਦੇ ਕੋਲ ਪਈ, ਇੱਕ ਸੌ ਦਸ, ਪੰਜ ਸੌ, ਪਚਾਸੀ ਇਹਦਾ ਪਈ ਹੈ।
ਹੁਣ ਤੁਸੀਂ ਚੋਣ
ਤੇ ਕਿੰਨੀ ਟੋਟਲ ਵੋਟ ਕਿੰਨੀ?
ਤੇਰਾਂ ਸੌ ਸੱਤ ਪੋਲ ਹੋਈਆਂ ਸਰ।
ਤੇਰਾਂ ਸੌ।
ਹੁਣ ਤੁਸੀਂ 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 ਜਿੱਤ ਗਏ ਹੋ, ਕਿ- ਕਿਹੜੇ ਕੰਮ ਕਰਾਉਣ ਵਾਲੇ ਜੀ, ਕਿ- ਪਹਿਲ ਦੇ ਆਧਾਰ ਤੇ ਕਰਾਓਗੇ?
ਕਿਹੜੇ ਕਿਹੜੇ ਦਸ ਸਾਲ ਬਾਅਦ ਇਲੈਕਸ਼ਨ ਤੁਸੀਂ ਜਿੱਤੇ ਹੋ?
ਅਸੀਂ ਪਾਰਟੀ ਨਾਲ ਜੁੜੇ ਹਾਂ, ਲੋਕਾਂ ਦੇ ਵਿੱਚ ਵਿਚਰੇ ਹਾਂ। ਪੰਦਰਾਂ ਤੋਂ ਲੈ ਕੇ ਇਸ ਵਾਰਡ 'ਚ ਰਿਹਾ ਮੈਂ, ਪੰਜੀ ਹੋ ਗਈ ਦਸ ਸਾਲ ਤੋਂ ਸਰ। ਮੈਨੂੰ ਜਿਹੜੇ ਕੰਮ ਲੱਗਦੇ ਆ, ਸਭ ਤੋਂ ਪਹਿਲਾ ਕੰਮ ਆ ਸੀਵਰੇਜ ਅਤੇ ਲਾਈਟ ਦਾ, ਸ਼ਹਿਰ ਮੇਰੇ ਵਾਰਡ 'ਚ ਹੋਣ ਵਾਲਾ। ਨਾਲ ਰਾਸ਼ਨ ਕਾਰਡ ਦਾ ਕੰਮ ਹੈ ਸਰ, ਜਿੱਦਾਂ ਕਾਰਡ ਕਾਫੀ ਕੱਟੇ ਗਏ ਸੀ, ਉਹ ਚਾਲੂ ਕਰਾਉਂਗਾ। ਉਹਦੇ ਨਾਲ ਨਾਲ ਪੈਨਸ਼ਨ ਜਿਹੜੀ ਵਾਰਡ ਦੇ ਵਿੱਚ ਵੱਧ ਤੋਂ ਵੱਧ ਕੋਸ਼ਿਸ਼ ਕਰੂੰਗਾ ਕਿ ਲਵਾਈ ਜਾਵੇ, ਚਾਹੇ ਬੁਢਾਪਾ ਚਾਹੇ ਵਿਧਵਾ ਪੈਨਸ਼ਨ।
ਸਰ, ਤੁਸੀਂ ਆਪਣੀ ਤਰ੍ਹਾਂ ਤੁਹਾਡੀ ਪਾਰਟੀ ਤੁਸੀਂ ਕਿਸ ਤਰ੍ਹਾਂ ਚਲਾਓਗੇ? ਤੁਸੀਂ ਆਜ਼ਾਦ ਹੋ?
ਸਰ, ਹਾਲੇ ਤੱਕ ਇਹ ਡਿਸੀਜਨ ਮੇਰੇ ਵਾਰਡ ਵਾਲਿਆਂ ਨੇ ਲੈਣਾ, ਜਿਨ੍ਹਾਂ ਨੇ ਮੈਨੂੰ ਜਿਤਾਇਆ ਹੈ, ਕਿਉਂਕਿ ਇਹ ਇਲੈਕਸ਼ਨ ਮੇਰੀ ਨਹੀਂ ਸੀ, ਇਹ ਮੇਰੇ ਮਹੱਲੇ ਦੇ ਲੋਕਾਂ ਨੇ ਆਪੇ ਚੁਣੀ ਹੈ।
ਆਪੇ ਲੜੇ। ਧੰਨਵਾਦ ਕਰਦੇ ਜੀ। ਬਹੁਤ ਵਧੀਆ ਪ੍ਰੋ- ਇਹਨਾਂ ਦਾ ਰਿਹਾ ਪ੍ਰਸ਼ਾਸਨ ਦਾ, ਤੇ ਮੈਂ ਪ੍ਰਸ਼ਾਸਨ ਦੇ ਨਾਲ ਨਾਲ ਪ੍ਰੈਸ ਦਾ ਵੀ ਧੰਨਵਾਦ ਕਰੂੰਗਾ ਜਿਨ੍ਹਾਂ ਨੇ ਸਹੀ ਤਰੀਕੇ ਨਾਲ ਹਰ ਚੀਜ਼ ਨੂੰ ਗਾਈਡ ਕੀਤਾ ਤੇ ਅੱਗੇ ਦੱਸਿਆ।
ਸ਼੍ਰੀਮਤੀ ਮੀਨਾ ਕੁਮਾਰੀ, ਮੈਂ ਸ਼੍ਰੀਮਤੀ ਮੀਨਾ ਕੁਮਾਰੀ ਕਾਂਗਰਸ ਦੀ ਉਮੀਦਵਾਰ ਵਾਰਡ ਨੰਬਰ ਇੱਕ ਤੋਂ। ਅੱਜ ਮੈਂ ਜੇਤੂ ਦੋ ਸੌ ਪੰਜਾਹ ਤੋਂ ਵੋਟ ਤੇ ਅੱਗੇ ਜਾ ਰਹੀ।
ਹਾਂਜੀ,
ਬਾਕੀ ਕੀ ਕੰਮ ਹੋਣਗੇ?
ਹੁਣ ਜਿਹੜੇ ਵੀ ਵਾਰਡ ਦੇ ਵਿੱਚ ਕੰਮ ਹੋਣ ਵਾਲੇ, ਜਿਹੜੇ ਵੀ ਮੈਂ ਬਹੁਤ ਬਹੁਤ ਕੁਝ ਵੇਖਿਆ ਵਾ, ਆਪਣੇ ਆਪ ਅੰਦਰ ਫੀਲ ਵੀ ਕੀਤਾ, ਉਹ ਵਾਅਦੇ ਸਾਰੇ ਪੂਰੇ ਕਰਾਂਗੀ। ਤੇ ਮੈਂ thanks ਕਰਦੀ ਹਾਂ ਸਾਰੇ ਵਾਰਡ ਨੰਬਰ ਪਰਿਵਾਰ ਦਾ ਤੇ ਦੇਵਗਨ ਅੰਕਲ ਦਾ, ਹਰਦੀਪ ਅੰਕਲ ਦਾ ਔਰ ਮੇਰੇ ਪਾਪਾ ਰਜਿੰਦਰ ਪਾਪਾ ਦਾ, ਔਰ ਸਾਰੇ ਜੋ ਵੀ ਸਾਡੀ ਫੈਮਿਲੀ ਆਈ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਜਿਤਾਇਆ, ਜਿਨ੍ਹਾਂ ਨੇ ਇੰਨੀ ਮਿਹਨਤ ਲਗਾਈ।
ਕਿਹੜੀ ਪਾਰਟੀ ਤੋਂ ਉਮੀਦਵਾਰ ਸੀ ਤੁਸੀਂ?
ਮੈਂ ਕਾਂਗਰਸ ਪਾਰਟੀ ਤੋਂ।
ਠੀਕ ਹੈ।
ਨਰਿੰਦਰ ਸਿੰਘ ਅਠਾਰਾਂ।
ਵਾਰਡ ਨੰਬਰ ਕਿਹੜੀ ਪਾਰਟੀ ਤੋਂ ਸੀ?
ਆਮ ਆਦਮੀ ਪਾਰਟੀ।
ਅੱਛਾ, ਕੀ ਕਹਿਣਾ ਚਾਹੁੰਦੇ ਜਿਸ ਤਰ੍ਹਾਂ ਕਿ ਤੁਹਾਨੂੰ ਅਹ, ਲੋਕਾਂ ਨੇ ਭਰਵਾਂ ਹੁੰਗਾਰਾ ਦੇ ਕੇ ਕਿ ਤੁਹਾਨੂੰ ਅੱਜ
ਇਹ ਜਿਹੜਾ ਪਛੜੀ ਹੋਈ ਆ ਆਪਣੀ ਦੂਜੀ ਵਾਰਡ, ਇਹਨੂੰ ਵਿਕਾਸ ਕਰਨਾ ਚਾਹੁੰਦੇ ਹਾਂ। ਇੱਕ ਡੈਂਪ ਦਾ ਮਸਲਾ ਲੈ ਕੇ ਚੱਲੇ ਹਾਂ, ਇੱਕ ਪੁਲ ਦਾ ਲੈ ਕੇ ਚੱਲੇ ਹਾਂ, ਬਸ ਉਹ ਵਿਕਾਸ ਕਰਾਵਾਂਗੇ।
ਕੀ ਕਹਿਣਾ ਚਾਹੁੰਦੇ ਆਪਣੇ ਵਾਰਡ ਵਾਸੀਆਂ ਨੂੰ?
ਉਹਨਾਂ ਨੇ ਮੈਨੂੰ ਬਹੁਤ ਹੀ ਭਰਵਾਂ ਹੁੰਗਾਰਾ ਦਿੱਤਾ ਤੇ ਮੈਂ ਜਿੱਤ ਕੇ ਸੀਟ ਪਾਰਟੀ ਦੀ ਝੋਲੀ ਵਿੱਚ ਪਾਈ ਹੈ।
ਕਿਹੜੀ ਪਾਰਟੀ ਪਾਰਟੀ ਤੋਂ?
ਆਮ ਆਦਮੀ, ਨਰਿੰਦਰ ਸਿੰਘ ਨਾਗੀ, ਆਮ ਆਦਮੀ ਪਾਰਟੀ।
ਤੇ ਕਿੰਨੇ ਤੁਹਾਡੇ ਬਰਾਬਰ ਕੈਂਡੀਡੇਟ ਤੇ ਕਿੰਨੀ ਤੁਹਾਨੂੰ ਵੋਟ ਪਈ ਹੈ?
ਮੇਰੇ ਦੂਜਾ ਪੰਜ ਕੈਂਡੀਡੇਟ।
ਹਾਂਜੀ।
ਤੁਹਾਨੂੰ ਕਿੰਨੀ ਪੋਲ ਹੋਈ ਆ?
ਮੈਨੂੰ ਅੱਠ ਸੌ ਹੈ ਨੌ ਸੌ ਤੇਈ ਹੋਈ।
ਨੌ ਸੌ ਤੇਈ ਵੋਟਾਂ ਪਈਆਂ।
ਹਾਂਜੀ।
ਤੇ ਉਧਰੋਂ ਦੂਜੇ ਪਾਸੇ ਕਿੰਨੀ ਹੋ ਗਈ ਪੋਲ?
ਟੋਟਲ
ਟੋਟਲ ਪਚਵੰਜਾ ਪਰਸੈਂਟ ਪੋਲ ਹੋਈ ਆ, ਜਿਹਦੇ ਚੋਂ ਤਕਰੀਬਨ ਅੱਧ ਦੀ ਵੋਟ ਜਿਹੜੀ ਹੈ ਨਰਿੰਦਰ ਸਿੰਘ ਨਾਗੀ, ਇਹ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਉਹ ਲੈ ਕੇ ਗਏ ਨੇ।
ਕੀ ਨਾ ਭੈਣ ਜੀ ਤੁਹਾਡਾ?
ਜਸਵਿੰਦਰ ਕੌਰ।
ਤੁਹਾਡੀ ਵਾਰਡ?
ਪੱਚੀ।
ਕਈ ਕਿਸ ਪਾਰਟੀ ਤੋਂ ਤੁਸੀਂ ਖੜੇ ਸੀ?
ਕਾਂਗਰਸ ਪਾਰਟੀ ਤੋਂ।
ਹਾਂਜੀ, ਕੀ ਕਹਿਣਾ ਚਾਹੁੰਦੇ ਜੋ ਜੋ ਅੱਜ ਤੁਹਾਨੂੰ ਜੇਤੂ ਕਰਾਰ ਕੀਤਾ ਗਿਆ?
ਅਸੀਂ ਤੇ ਇਹੀ ਇਕਰਾਰ ਕਰਦੇ ਹਾਂ, ਮਤਲਬ ਕਿੰਨੇ ਚਾਹੁੰਦੇ ਹਾਂ ਕਿ ਮਤਲਬ ਸਾਨੂੰ ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਚੁਣਿਆ ਗਿਆ ਸੀ ਤੇ ਇਹਨਾਂ ਦੀ ਵਜ੍ਹਾ ਨਾਲ ਹੀ ਅਸੀਂ ਜਿੱਤੇ ਹਾਂ, ਕਾਂਗਰਸ ਦੇ ਵਜ੍ਹਾ ਨਾਲ। ਤੇ ਮਤਲਬ ਸਭ ਭੈਣ ਭਰਾਵਾਂ ਨੇ ਸਹਿਯੋਗ ਦਿੱਤਾ ਤੇ ਉਹਨਾਂ ਦੇ ਕਰਕੇ।
ਤੇ ਤੁਹਾਨੂੰ ਕਿੰਨੀ ਖੁਸ਼ੀ ਹੈ ਕਿ ਤੁਸੀਂ ਕਾਂਗਰਸ ਪਾਰਟੀ
ਬਹੁਤ ਜ਼ਿਆਦਾ ਕਿ ਮਤਲਬ ਖੁਸ਼ੀ ਆ।
ਵਾਰਡ ਵਾਸੀਆਂ ਦਾ ਕਿਤੇ ਤੁਹਾਨੂੰ ਪੂਰਾ ਭਰੋਸਾ ਸੀ?
ਹਾਂਜੀ ਹਾਂਜੀ, ਉਹਨਾਂ ਤੇ ਵੀ ਬਹੁਤ ਭਰੋਸਾ ਸੀ। ਚਲੋ ਭੈਣ ਭਰਾਵਾਂ ਦੇ ਸੰਯੋਗ ਨਾਲ ਹੀ ਸਾਰਾ ਕੁਝ ਹੁੰਦਾ ਹੈ ਉਸ ਤਰ੍ਹਾਂ ਥੋੜ੍ਹੀ। ਹਾਂਜੀ।
ਕਿਸ ਤਰ੍ਹਾਂ ਦਾ ਲੱਗ ਰਿਹਾ ਅੱਜ?
ਬਹੁਤ ਵਧੀਆ ਫੀਲ ਹੋ ਰਿਹਾ।
ਸੋਹਣਾ ਲੱਗ ਰਿਹਾ?
ਹਾਂਜੀ।
ਕਿਸ ਤਰ੍ਹਾਂ ਦਾ ਤੁਹਾਨੂੰ ਸਵਾਗਤ ਕੀਤਾ ਗਿਆ ਬਾਹਰ ਵੀ ਲੋਕਾਂ ਵੱਲੋਂ?
ਬਹੁਤ ਜ਼ਿਆਦਾ ਹੀ ਸਵਾਗਤ ਕੀਤਾ ਗਿਆ ਏ ਕਿ ਮਤਲਬ ਬਹੁਤ ਜ਼ਿਆਦਾ ਹੀ ਖੁਸ਼ੀ ਪ੍ਰਾਪਤ ਹੋਈ ਹੈ।
ਲੋਕਾਂ ਦੇ ਕੰਮਕਾਜ ਬੜੇ ਨੇ, ਲਾਈਟਾਂ ਦੇ, ਗਲੀਆਂ ਦੇ, ਕਿਸ ਤਰ੍ਹਾਂ ਫਿਰ?
ਹਾਂਜੀ, ਨਹੀਂ ਕੋਈ ਗੱਲ ਨਹੀਂ ਆ, ਅਸੀਂ ਜਿੰਨੇ ਜੋਗੇ ਹੋਵਾਂਗੇ ਜ਼ਰੂਰ ਕਰਾਂਗੇ।
ਸਰ ਤੁਹਾਡਾ ਨਾਮ?
ਮੇਰਾ ਨਾਮ ਜੀ ਹਰਜਿੰਦਰ ਸਿੰਘ।
ਤੁਹਾਡੀ ਪਤਨੀ ਦਾ?
ਜਸਵਿੰਦਰ ਕੌਰ।
ਇਹ ਕਿੰਨੀ ਵਾਰ ਤੋਂ ਖੜੇ ਸੀ ਤੇ ਕਿ- ਕਿਹੜੇ ਉਮੀਦਵਾਰ ਸੀ ਤੁਸੀਂ?
ਪੱਚੀ ਵਾਰ। ਪੱਚੀ ਵਾਰਡ ਤੋਂ ਕਾਂਗਰਸ ਦੇ ਉਮੀਦਵਾਰ ਸੀ।
ਅੱਛਾ।
ਹਾਂਜੀ।
ਕੀ ਕਹਿਣਾ ਚਾਹੋਗੇ ਜੋ ਅੱਜ ਜੇਤੂ ਕਰਾਰ ਕੀਤੇ ਗਏ ਜੋ?
ਮੈਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਆ ਮੇਰੇ ਵੀਰ ਭਰਾ ਬਹੁਤ ਸੇਵਾ ਕੀਤੀ ਦਿਨ ਰਾਤ, ਇਹਨਾਂ ਨੇ ਆਪਣੀ ਇਲੈਕਸ਼ਨ ਸਮਝ ਕੇ ਲੜਿਆ ਜੀ ਇਹਨਾਂ ਨੇ।
ਭਾਜੀ।
ਮੈਂ ਕਾਂਗਰਸ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਨਵਾਜਿਆ, ਉਹਨਾਂ ਦੀ ਮੈਂ ਚਲੋ ਖਰਾ ਉਤਰਿਆ ਉਹਨਾਂ ਦੇ।
ਸਰ, ਲੋਕਾਂ ਦੇ ਵਾਰਡ ਦੇ ਬੜੇ ਕੰਮ ਹੁੰਦੇ ਨੇ ਤੇ ਲੋਕ ਕਹਿੰਦੇ ਨੇ ਕਿ ਪਹਿਲੇ ਐਮਸੀ ਨੇ ਕੁਝ ਕੀਤਾ ਹੁੰਦਾ ਤੇ ਅੱਜ ਇਹ ਨੌਬਤ ਨਹੀਂ ਸੀ ਆਉਣੀ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਇੱਕ ਮੌਕਾ ਮਿਲਿਆ ਪਹਿਲੀ ਵਾਰੀ, ਜ਼ਰੂਰ ਕ- ਕਰਾਂਗੇ ਜੀ। ਪ੍ਰੋਬਲਮ ਬਹੁਤ ਆਉਂਦੀ ਵਾਰਡ ਦੇ ਵਿੱਚ, ਵੇਖਿਆ ਜੀ, ਕੋਈ ਪਾਣੀ ਦੀ, ਕੋਈ ਕਿਸ ਤਰ੍ਹਾਂ ਵੀ ਹੈ। ਮਹਾਰਾਜ ਨੇ ਨਵਾਜਿਆ ਜੀ ਸੀਟ ਦੇ ਕੇ, ਜ਼ਰੂਰ ਕੰਮ ਕਰਾਂਗੇ ਜੀ।